ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬੀ ਦੇ ਇਸ ਬੁਲੇਟਿਨ 'ਚ ਮੈਂ ਹਾਂ ਨੀਲ ਕਮਲ ਤੇ ਆਓ ਬੁਲੇਟਿਨ ਵਿੱਚ ਸਭ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਲੰਬੀ ਬਿਮਾਰੀ ਤੋਂ ਬਾਅਦ ਸਾਬਕਾ ਵਿਧਾਇਕ ਧਨਵੰਤ ਸਿੰਘ ਦਾ ਹੋਇਆ ਦੇਹਾਂਤ। ਧੂਰੀ ਤੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ ਧਨਵੰਤ ਸਿੰਘ। ਕੱਲ ਜੱਦੀ ਪਿੰਡ ਮਾਨਵਾਲਾ 'ਚ ਹੋਵੇਗਾ ਅੰਤਿਮ ਸੰਸਕਾਰ। ਕੈਥਲ 'ਚ ਸਿੱਖ ਨੌਜਵਾਨ ਦੀ ਕੁੱਟਮਾਰ ਦਾ ਐਸਜੀਪੀਸੀ ਪ੍ਰਧਾਨ ਐਡਵੋਕੇਟ ਧਾਮੀ ਨੇ ਲਿਆ ਸਖਤ ਨੋਟਿਸ। ਕਿਹਾ, ਘਟਨਾ ਨਾਲ ਸਮੁੱਚੇ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਵੱਜੀ ਸੱਟ। ਹਰਿਆਣਾ ਸਰਕਾਰ ਸੂਬੇ ਅੰਦਰ ਵਸਦੇ ਸਿੱਖਾਂ ਦੀ ਸੁਰੱਖਿਆ ਨੂੰ ਬਣਾਏ ਯਕੀਨੀ। ਅਤੇ ਪਟਿਆਲਾ ਪੁਲਿਸ ਨੇ ਮੋਬਾਈਲ ਟਾਵਰਾਂ ਤੋਂ ਸੈਂਸਿਟਿਵ ਉਪਕਰਨ ਚੋਰੀ ਕਰਨ ਵਾਲੇ ਅੰਤਰਰਾਜੀ ਗਿਰੋਹ ਦੇ 8 ਮੈਂਬਰਾਂ ਨੂੰ ਕੀਤਾ ਕਾਬੂ। ਤੇ ਹੁਣ ਖਬਰਾਂ ਵਿਸਤਾਰ ਨਾਲ। ਸਾਬਕਾ ਮੰਤਰੀ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਦੋਸਤ ਅਤੇ ਹਲਕਾ ਧੂਰੀ ਤੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਧਨਵੰਤ ਸਿੰਘ ਦਾ ਮੰਗਲਵਾਰ ਨੂੰ ਅਚਾਨਕ ਦੇਹਾਂਤ ਹੋ ਗਿਆ। ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਜਾਣਕਾਰੀ ਮੁਤਾਬਿਕ ਧਨਵੰਤ ਸਿੰਘ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਅੱਜ ਸਵੇਰੇ ਉਹਨਾਂ ਨੇ ਆਖਰੀ ਸਾਹ ਲਏ ਤੇ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਧਨਵੰਤ ਸਿੰਘ ਦਾ ਸੰਸਕਾਰ ਬੁੱਧਵਾਰ ਸਵੇਰੇ 10 ਵਜੇ ਉਹਨਾਂ ਦੇ ਜੱਦੀ ਪਿੰਡ ਮਾਨਵਾਲਾ 'ਚ ਕੀਤਾ ਜਾਵੇਗਾ। ਕੇਂਦਰੀ ਰਾਜ ਮੰਤਰੀ ਬਣਨ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਦੇ ਦਿੱਲੀ ਵਧਾਈ ਦੇਣ ਵਾਲੇ ਲੀਡਰਾਂ ਦਾ ਤਾਂਤਾ ਲੱਗਿਆ ਹੋਇਆ ਹੈ। ਇਸ ਮੌਕੇ ਰਵਨੀਤ ਸਿੰਘ ਬਿੱਟੂ ਦੇ ਹਲਕੇ 'ਚ ਲੋਕ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਅਤੇ ਭਾਜਪਾ ਦੇ ਫਤਿਹ ਜੰਗ ਸਿੰਘ ਬਾਜਵਾ ਉਹਨਾਂ ਨੂੰ ਵਧਾਈ ਦੇਣ ਲਈ ਦਿੱਲੀ ਪਹੁੰਚੇ। ਮੀਡੀਆ ਨਾਲ ਗੱਲਬਾਤ ਦੌਰਾਨ ਫਤਿਹ ਜੰਗ ਬਾਜਵਾ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਨੇ ਪੰਜਾਬ ਦੇ ਵਿਕਾਸ ਅਤੇ ਖੁਸ਼ਹਾਲੀ ਲਈ ਰਵਨੀਤ ਸਿੰਘ ਬਿੱਟੂ ਨੂੰ ਚੁਣਿਆ ਹੈ। ਉਹਨਾਂ ਕਿਹਾ ਕਿ ਬਿੱਟੂ ਹੁਣ ਪੰਜਾਬ ਦੇ ਮਸਲਿਆਂ ਦਾ ਹੱਲ ਕਰਨ ਲਈ, ਸੂਬੇ ਦੀ ਖੁਸ਼ਹਾਲੀ ਲਈ ਵਿਕਾਸ ਦੇ ਪੁਲ ਬਣਨ ਦਾ ਕੰਮ ਕਰਨਗੇ।
ਮੈਂ ਸਮਝਦਾ ਵੀ ਪੰਜਾਬ ਲਈ ਇੱਕ ਬਹੁਤ ਵਧੀਆ ਸੰਦੇਸ਼ ਹੈ ਵੀ ਉਹ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਬਿੱਟੂ ਜੀ ਨਾਲ ਜੋ ਕਿਹਾ ਉਹ ਕਰਕੇ ਵਿਖਾਇਆ ਔਰ ਇੱਕ ਪੰਜਾਬ ਦੇ ਲੋਕਾਂ ਨੂੰ ਸੰਦੇਸ਼ ਦਿੱਤਾ ਵੀ ਸਾਡਾ ਦਿਲ, ਸਾਡੀਆਂ ਬਾਹਾਂ ਖੁੱਲੀਆਂ ਨੇ, ਅਸੀਂ ਪੰਜਾਬ ਲਈ ਕੁਝ ਕਰਨਾ ਚਾਹ ਰਹੇ ਹਾਂ। ਸੋ ਅੱਜ ਬਿੱਟੂ ਜੀ ਨੂੰ ਵਧਾਈ ਵੀ ਦੇਣ ਆਏ ਹਾਂ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਪੰਜਾਬ ਦਾ ਇੱਕ ਨੁਮਾਇੰਦਾ ਅੱਜ ਉਹ ਸਰਕਾਰ ਵਿੱਚ ਹੈ ਜਿਨ੍ਹਾਂ ਨੇ ਪੰਜਾਬ ਦੇ ਪ੍ਰਤੀ ਫੈਸਲੇ ਲੈਣੇ ਨੇ। ਤੋ ਮੈਂ ਸਮਝਦਾ ਵੀ ਬਿੱਟੂ ਜੀ ਦੇ ਆਉਣ ਨਾਲ ਸਾਨੂੰ ਸਾਰਿਆਂ ਨੂੰ ਬੜਾ ਬਲ ਮਿਲਿਆ ਔਰ ਅਸੀਂ ਖਾਸ ਕਰਕੇ ਬੀਜੇਪੀ ਲੀਡਰਸ਼ਿਪ, ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਬੜੀ ਅੱਛੀ ਸੋਚ, ਇੱਕ ਪੜ੍ਹਿਆ ਲਿਖਿਆ, ਇੱਕ ਖਾਨਦਾਨੀ ਜਿਨ੍ਹਾਂ ਨੂੰ ਜਜ਼ਬਾ ਹੈ ਪੰਜਾਬ ਦੀ ਸੇਵਾ ਕਰਨ ਦਾ, ਉਸ ਪਰਿਵਾਰ ਦੇ ਇੱਕ ਨੁਮਾਇੰਦੇ ਨੂੰ ਚੁਣ ਕੇ ਅੱਜ ਹਿੰਦੁਸਤਾਨ ਦੀ ਉਸ ਕੁਰਸੀ ਤੇ ਬਿਠਾਇਆ ਜਿੱਥੇ ਪੰਜਾਬ ਨੂੰ ਉਮੀਦ ਹੋ ਗਈ ਹੈ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਾਸਤੇ ਔਰ ਖਾਸ ਕਰਕੇ ਕਿਸਾਨਾਂ ਦੇ ਵਾਸਤੇ ਬਹੁਤ ਕੁਝ ਕਰਨ ਨੂੰ ਤਿਆਰ ਹੈ।
ਚੰਡੀਗੜ੍ਹ ਵਿਖੇ ਇੱਕ ਨੌਜਵਾਨ ਸੈਕਟਰ 17 ਦੇ ਬੱਸ ਸਟੈਂਡ 'ਚ ਲੱਗੇ ਟਾਵਰ ਤੇ ਚੜ੍ਹ ਗਿਆ। ਸੂਚਨਾ ਮਿਲਣ ਤੋਂ ਬਾਅਦ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਮੌਕੇ ਤੇ ਪਹੁੰਚੇ ਚੰਡੀਗੜ੍ਹ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਕਾਫੀ ਜੱਦੋ-ਜਹਿਦ ਤੋਂ ਬਾਅਦ ਨੌਜਵਾਨ ਨੂੰ ਕ੍ਰੇਨ ਦੀ ਮਦਦ ਦੇ ਨਾਲ ਹੇਠਾਂ ਉਤਾਰਿਆ ਗਿਆ। ਟਾਵਰ ਤੇ ਚੜ੍ਹਨ ਵਾਲੇ ਨੌਜਵਾਨ ਦਾ ਨਾਂ ਵਿਕਰਮ ਦੱਸਿਆ ਜਾ ਰਿਹਾ ਹੈ। ਉਹ ਹਰਿਆਣਾ ਦੇ ਜੀਂਦ ਵਾਲਾ ਰਹਿਣ ਵਾਲਾ ਹੈ। ਸ਼ੁਰੂਆਤੀ ਜਾਣਕਾਰੀ 'ਚ ਪਤਾ ਲੱਗਿਆ ਹੈ ਕਿ ਵਿਕਰਮ ਮੋਬਾਈਲ ਟਾਵਰ ਤੇ ਇਸ ਲਈ ਚੜ੍ਹਿਆ ਕਿਉਂਕਿ ਉਹ ਜ਼ਮੀਨੀ ਵਿਵਾਦ ਦੇ ਕੇਸ ਨਾਲ ਜੂਝ ਰਿਹਾ ਸੀ। ਮਾਨਸਾ ਦੇ ਪਿੰਡ ਜਟਾਣਾ ਵਿੱਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਵਿਕਰਮ ਦਾ ਝਗੜਾ ਹੋਇਆ ਸੀ, ਜਿਸ ਕਾਰਨ ਉਹ ਮੰਗਲਵਾਰ ਸਵੇਰੇ 8:30 ਵਜੇ ਸੈਕਟਰ 17 ਸਥਿਤ ਬੱਸ ਸਟੈਂਡ ਨੇੜੇ ਟਾਵਰ ਤੇ ਚੜ੍ਹ ਗਿਆ। ਵਿਕਰਮ ਦਾ ਇਲਜ਼ਾਮ ਹੈ ਕਿ ਮਾਮਲੇ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
विक्रम नाम का लड़का है जो बेसिकली जींद का रहने वाला है और ये पंजाब में भी मानसा ज़िले में रहा है, वहाँ पे सरदूलगढ़ में।
जी। हम्म।
और इसने यही बताया कि मेरा कोई प्रॉपर्टी का मामला चल रहा है, मैंने कोई पेमेंट की थी प्रॉपर्टी के लिए, मेरे नाम नहीं हुई वो, उसके लिए मैंने थाने में भी कंप्लेंट की थी और मैं यहाँ भी मिलने आया था।
हम्म। हम्म।
अभी पूरी बात नहीं इसकी ये बता रहा है, यही कह रहा है मैंने रिक्वेस्ट किया नीचे आ जाओ, मैं आपको जो भी आपका होगा उसको मिलना चाहेंगे सीएम रेजिडेंस पे मैंने बात किया उसके हिसाब से, उन्होंने भी आश्वासन दिया कि यहाँ पे ले आओ उसको, मैं बात सारी बात कर लूँगा।
ये नहीं, थोड़ा नीचे कर। हम्म। ये किससे मिलने की बात कर रहे हैं?
डीएसपी साहब, आपकी कोई बात हुई है इससे विक्रम से
किससे मिलने की बात?
हाँ, मेरी बात हुई है, मैंने इसको समझाया है अभी नीचे आ जाओ, ऐसे आपकी ज़िंदगी को भी खतरा है।
आपकी कोई बातचीत हुई है अभी? हाँ जी।
तो यही कह रहा था कि जी मेरे को बात करवा दो आप अश्विनी साहब या सीएम साहब के साथ मिलवा दो। तो मैं वहाँ पे अभी जाके आया हूँ, उन्होंने यही अभी दोबारा बात करूँगा मैं इससे और यही रिक्वेस्ट करूँगा वो भी यहाँ पे हमारे पास ले आओ और हम इसकी सारी बात सुन के इसकी कार्रवाई करेंगे।
ਹਰਿਆਣਾ ਦੇ ਕੈਥਲ 'ਚ ਇੱਕ ਨੌਜਵਾਨ ਦੀ ਬੇਰਹਿਮੀ ਨਾਲ ਕੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਕੁੱਟਮਾਰ ਕਰਨ ਵਾਲਿਆਂ ਨੇ ਉਕਤ ਵਿਅਕਤੀ ਨੂੰ ਪਹਿਲਾਂ ਖਾਲਿਸਤਾਨੀ ਕਿਹਾ, ਜਿਸ ਦਾ ਵਿਰੋਧ ਕਰਨ ਤੇ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ। ਮੀਡੀਆ ਰਿਪੋਰਟਾਂ ਅਨੁਸਾਰ ਪੀੜਤ ਸੁਖਵਿੰਦਰ ਡਿਫੈਂਸ ਕਲੋਨੀ ਵਿਖੇ ਫਰਨੀਚਰ ਦੀ ਦੁਕਾਨ ਚਲਾਉਂਦਾ ਹੈ। ਜਦੋਂ ਉਹ ਕੰਮ ਤੋਂ ਆਪਣੇ ਘਰ ਜਾ ਰਿਹਾ ਸੀ ਤਾਂ ਰਸਤੇ ਵਿੱਚ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਸ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ। ਉਧਰ ਸ਼੍ਰੋਮਣੀ ਅਕਾਲੀ ਦਲ ਨੇ ਹਰਿਆਣਾ ਦੇ ਕੈਥਲ 'ਚ ਵਾਪਰੀ ਇਸ ਘਟਨਾ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਹਰਿਆਣਾ ਦੇ ਕੈਥਲ ਵਿਖੇ ਸਿੱਖ ਨੌਜਵਾਨ ਦੇ ਨਾਲ ਨਫ਼ਰਤੀ ਭਾਵਨਾ ਨਾਲ ਹੋਈ ਕੁੱਟਮਾਰ ਦਾ ਸਖਤ ਨੋਟਿਸ ਲੈਂਦਿਆਂ ਕਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਦੋਸ਼ੀਆਂ ਖਿਲਾਫ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰੇ। ਐਡਵੋਕੇਟ ਧਾਮੀ ਨੇ ਕਿਹਾ ਹੈ ਕਿ ਇਸ ਘਟਨਾ ਨਾਲ ਸਮੁੱਚੇ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਹੈ, ਲਿਹਾਜ਼ਾ ਹਰਿਆਣਾ ਸਰਕਾਰ ਇਸ ਨੂੰ ਗੰਭੀਰਤਾ ਨਾਲ ਲਵੇ ਅਤੇ ਸੂਬੇ ਅੰਦਰ ਵਸਦੇ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਵੇ। ਉਹਨਾਂ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਵੇਖਣ ਵਿੱਚ ਆ ਰਿਹਾ ਹੈ ਕਿ ਸਿੱਖਾਂ ਵਿਰੁੱਧ ਭਾਰਤ ਦੇਸ਼ ਅੰਦਰ ਲਗਾਤਾਰ ਨਫ਼ਰਤੀ ਮਾਹੌਲ ਸਿਰਜਿਆ ਜਾ ਰਿਹਾ ਹੈ ਅਤੇ ਵੱਖ-ਵੱਖ ਸੂਬਿਆਂ 'ਚ ਬਿਨਾਂ ਕਿਸੇ ਕਾਰਨ ਦੇ ਹੀ ਸਿੱਖਾਂ ਨੂੰ ਨਿਸ਼ਾਨੇ ਤੇ ਲਿਆ ਜਾਂਦਾ।
ਉਹਨਾਂ ਕਿਹਾ ਕਿ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਹੈ ਕਿ ਦੇਸ਼ ਅੰਦਰ ਹਰ ਵਰਗ, ਹਰ ਧਰਮ ਅਤੇ ਹਰ ਫਿਰਕੇ ਦੇ ਲੋਕਾਂ ਨੂੰ ਧਾਰਮਿਕ ਆਜ਼ਾਦੀ ਅਤੇ ਹੱਕ ਹਕੂਕਾਂ ਦੀ ਤਰਜਮਾਨੀ ਕਰੇ। ਜਿਹੜੇ ਵੀ ਲੋਕ ਦੇਸ਼ ਦੇ ਸੰਵਿਧਾਨ ਵਿਰੁੱਧ ਜਾ ਕੇ ਨਫ਼ਰਤੀ ਅਤੇ ਫਿਰਕੂ ਮਾਹੌਲ ਸਿਰਜਦੇ ਨੇ, ਉਹਨਾਂ ਵਿਰੁੱਧ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਸੰਗਰੂਰ ਦੇ ਦਿੜਬਾ ਵਿੱਚ ਹੋਏ ਨਕਲੀ ਸ਼ਰਾਬ ਕਾਂਡ ਮਾਮਲੇ ਵਿੱਚ ਮਾਰੇ ਗਏ ਵਿਅਕਤੀਆਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਦੇ ਚੈੱਕ ਪ੍ਰਦਾਨ ਕੀਤੇ ਗਏ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੇ ਪੀਏ ਹਰਪਾਲ ਸਿੰਘ ਸੋਹੀ ਨੇ ਪਿੰਡ ਗੁਜਰਾ ਅਤੇ ਟਪਾਲੀ ਦੇ 9 ਪੀੜਿਤ ਪਰਿਵਾਰਾਂ ਨੂੰ 5-5 ਲੱਖ ਰੁਪਏ ਦੇ ਚੈੱਕ ਤਕਸੀਮ ਕੀਤੇ। ਜ਼ਿਕਰਯੋਗ ਹੈ ਕਿ ਸੰਗਰੂਰ ਦੇ ਦਿੜਬਾ 'ਚ ਵਾਪਰੇ ਨਕਲੀ ਸ਼ਰਾਬ ਮਾਮਲੇ ਵਿੱਚ 2 ਦਰਜਨ ਦੇ ਕਰੀਬ ਲੋਕਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚ ਗੁਜਰਾਂ ਦੇ 7 ਅਤੇ ਟਪਾਲੀ ਦੇ 2 ਵਿਅਕਤੀ ਸਨ। ਭੁਪਿੰਦਰ ਸਿੰਘ ਸੋਹੀ ਨੇ ਕਿਹਾ ਹੈ ਕਿ ਬਾਕੀ ਰਹਿੰਦੇ ਪੀੜਿਤ ਪਰਿਵਾਰਾਂ ਨੂੰ ਵੀ ਜਲਦ ਹੀ ਸਹਾਇਤਾ ਰਾਸ਼ੀ ਦੇ ਚੈੱਕ ਪ੍ਰਦਾਨ ਕਰ ਦਿੱਤੇ ਜਾਣਗੇ।
ਜੋ ਪਿਛਲੇ ਦਿਨ ਸਾਡੇ ਪਿੰਡਾਂ ਦੇ ਵਿੱਚ 7 ਮੌਤਾਂ ਸ਼ਰਾਬ ਪੀ ਕੇ ਹੋਈਆਂ ਸੀ, ਉਸ ਦੇ ਨਾਲ ਨਾਲ ਕੁਝ ਜਿਹੜੇ ਬੰਦੇ ਨੇ ਸ਼ਰਾਬ ਪੀਤੀ, ਨਿਗਾਹ ਚਲੀ ਗਈ ਕਈ ਬੰਦਿਆਂ ਦੀ, ਜਿਨ੍ਹਾਂ ਦਾ ਸਰਕਾਰੀ ਤੌਰ ਤੇ ਜਿਹੜਾ ਇਲਾਜ ਸੀ ਪਟਿਆਲਾ ਰਜਿੰਦਰਾ ਹਸਪਤਾਲ 'ਚ ਵੀ ਹੋਇਆ, ਸੰਗਰੂਰ ਵੀ ਹੋਇਆ। ਉਹਦੇ ਨਾਲ ਨਾਲ ਤੁਹਾਡੇ ਢੰਡੋਲੀ ਖੁਰਦ ਸੀ ਤੇ ਰਵਿਦਾਸ ਟਿੱਬੀ ਜੋ ਸੁਨਾਮ ਵੀ ਤੇ ਜਿਨ੍ਹਾਂ ਦੀ ਮੌਤ ਹੋਈ ਆ। ਉਸ ਤੋਂ ਬਾਅਦ ਜੋ ਸਰਕਾਰ ਨਾਲ ਸਾਡੀ ਉਸ ਟਾਈਮ ਦੇ ਵਿੱਚ ਚੋਣ ਜਾਬਤਾ ਲੱਗਿਆ ਸੀ, ਕੰਪਰੋਮਾਈਜ਼ ਹੋਇਆ ਸੀ, ਬੈਠ ਕੇ ਸਮਝੌਤਾ ਹੋਇਆ ਸੀ 5-5 ਲੱਖ ਰੁਪਏ ਦੇ। ਅੱਜ ਸਰਕਾਰ ਨੇ ਤਜਿੰਦਰ ਸੋਹੀ ਜੀ ਆ ਕੇ ਇਹਨਾਂ ਨੂੰ, ਜੋ ਕਿ ਹਰਪਾਲ ਚੀਮੇ ਦੇ ਵਿੱਤ ਮੰਤਰੀ ਦੇ ਪੀਏ ਹਨ, ਉਹ ਇਹਨਾਂ ਨੂੰ ਆ ਕੇ 5-5 ਲੱਖ ਰੁਪਏ ਦੇ ਚੈੱਕ ਦੇ ਕੇ ਗਏ ਨੇ ਸਾਡੇ ਪਿੰਡ ਗੁੱਜਰਾਂ ਦੇ ਵਿੱਚ ਜੀ।
ਕੀ ਜੋ 5 ਲੱਖ ਦੀ ਸਹਾਇਤਾ ਮਿਲੀ ਹੈ, ਕਿ ਸਹੀ ਜਾਇਜ਼ ਮੰਨਦੇ ਹੋ?
ਬਿਲਕੁਲ ਨਹੀਂ ਜੀ, ਅਸੀਂ ਇਹਨੂੰ ਜਾਇਜ਼ ਮੰਨਦੇ। ਦੇਖੋ ਜੀ, ਜਿਹਦਾ ਪਰਿਵਾਰਕ ਮੈਂਬਰ ਚਲਿਆ ਗਿਆ, ਕੋਈ 5 ਲੱਖ ਰੁਪਏ ਨਾਲ ਉਹਦੀ ਐਡੀ ਬੜੀ ਕੋਈ ਮਾਲੀ ਮਦਦ ਨਹੀਂ ਹੈਗੀ, ਕਿਉਂਕਿ ਜਿਹੜੇ ਅਸਲੀ ਬੱਚੇ ਇਹਨਾਂ ਦੇ ਕਮਾਉਣ ਵਾਲੇ ਦੇ ਪਰਿਵਾਰ 'ਚ ਜਿਹੜੇ ਉਹ ਚਲੇ ਗਏ, ਹੁਣ ਇਹਨਾਂ ਦੇ ਜਿਹੜੇ ਬੱਚਿਆਂ ਦੇ ਬਾਪ ਦਾ ਸਾਇਆ ਉੱਠ ਗਿਆ, ਜਿਹੜੀਆਂ ਭੈਣਾਂ ਵਿਧਵਾ ਹੋਈਆਂ ਨੇ ਉਹ ਕਿੱਥੇ ਜਾਣ ਹੁਣ? ਕਿਉਂਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਿੰਨੀ ਕੁ ਕੋਈ ਵਿੱਦਿਆ ਦੇ ਯੋਗ ਆ, ਬੱਚੇ ਨੇ ਪੜ੍ਹੇ ਲਿਖੇ, ਇਹਨਾਂ ਨੂੰ ਨੌਕਰੀ ਦੀ ਮੰਗ ਕਰਦੇ ਆ ਸਰਕਾਰ ਨੂੰ। ਅੱਜ ਤਜਿੰਦਰਪਾਲ ਸੋਹੀ ਜੀ ਵੀ ਕਹਿ ਕੇ ਗਏ ਨੇ, ਕੁਝ ਪੋਸਟਾਂ ਨਿਕਲੀਆਂ ਨੇ ਵੀ ਇਹ ਪਰਿਵਾਰਾਂ ਨਾਲ ਅਸੀਂ ਕਹਿੰਦੇ ਆ ਵੀ ਸਾਨੂੰ ਮਿਲੋ ਤੇ ਅਸੀਂ ਨੌਕਰੀ ਦੀ ਗੱਲ, ਅਸੀਂ ਪਹਿਲਾਂ ਵੀ ਜਦੋਂ ਸੰਘਰਸ਼ ਕੀਤਾ ਉਦੋਂ ਵੀ ਅਸੀਂ ਨੌਕਰੀ ਦੀ ਗੱਲ ਕੀਤੀ ਵੀ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਵੇ।
ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ 30ਵੇਂ ਜਨਮ ਦਿਨ ਮੌਕੇ ਪਿੰਡ ਮੂਸਾ ਵਿਖੇ ਮੁਫਤ ਕੈਂਸਰ ਚੈੱਕਅਪ ਕੈਂਪ ਲਗਾਇਆ ਗਿਆ। ਕੈਂਪ 'ਚ ਪਹੁੰਚੇ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਹੈ ਕਿ ਸ਼ੁਭਦੀਪ ਪੰਜਾਬ ਵਿੱਚ ਫੈਲ ਰਹੇ ਕੈਂਸਰ ਤੋਂ ਕਾਫੀ ਚਿੰਤਿਤ ਸੀ। ਆਪਣੇ ਇਲਾਕੇ ਦੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕਰਨ, ਚੈੱਕਅਪ ਕਰਵਾਉਣ ਅਤੇ ਸਮੇਂ ਸਿਰ ਇਲਾਜ ਕਰਵਾਉਣ ਲਈ ਉਸ ਵੱਲੋਂ ਸ਼ੁਰੂ ਕੀਤੀ ਗਈ ਲੜੀ ਦਾ ਅੱਜ ਤੀਸਰਾ ਕੈਂਪ ਹੈ। ਸਿੱਧੂ ਦੇ ਜਨਮਦਿਨ ਮੌਕੇ ਬਲਕੌਰ ਸਿੰਘ ਨੇ ਅਪੀਲ ਕੀਤੀ ਕਿ ਲੋਕ ਕੇਕ ਨਾ ਕੱਟਣ ਬਲਕਿ ਕਿਸੇ ਗਰੀਬ ਵਿਅਕਤੀ ਦੀ ਮਦਦ ਕਰਨ। ਕਥਿਤ ਥੱਪੜ ਕਾਂਡ ਤੋਂ ਬਾਅਦ ਕੰਗਣਾ ਵੱਲੋਂ ਪੰਜਾਬ ਖਿਲਾਫ ਦਿੱਤੇ ਬਿਆਨ ਤੇ ਬਲਕੌਰ ਸਿੰਘ ਨੇ ਕਿਹਾ ਕਿ ਪੰਜਾਬੀਆਂ ਨੂੰ ਹਮੇਸ਼ਾ ਟਾਰਗੇਟ ਕੀਤਾ ਗਿਆ ਹੈ।
ਕੇਕ ਕਈ ਵਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ 500 700 ਕੇਕ ਆ ਜਾਂਦਾ ਹੈ, ਤਾਂ ਫਿਰ ਅਸੀਂ ਉਹਨੂੰ ਵੰਡਣ ਵਾਸਤੇ ਜਾਂ ਤਾਂ ਹੁਣ ਜੇ ਕੇਕ ਇਹ ਵੀ ਚੀਜ਼ ਹੈ, ਮਿੱਠਾ ਵੀ ਖਾਣਾ ਕੁਛ ਹੱਦ ਤੱਕ ਜਾਣੀ ਉਹੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਵੀ ਸਾਨੂੰ ਅਚਾਰ ਵਿਹਾਰ ਖਾਣ ਪੀਣ ਦਾ ਸਿੱਖਣਾ ਪਊਗਾ। ਹੁਣ ਜੇ ਮੈਂ ਸਾਰਾ ਦਿਨ 10 ਜਾਂ 50 ਜਵਾਕਾਂ ਨੂੰ ਕੇਕ ਹੀ ਖਵਾਈ ਜਾਂਦਾ ਸ਼ਾਮ ਤੱਕ, ਫਿਰ ਉਹ ਬਿਮਾਰ ਹੀ ਹੋਣਗੇ। ਨੰਬਰ 2 ਤੇ ਇੱਕ ਪੈਸੇ ਦੀ ਵੇਸਟੇਜ ਹੈ। ਮੈਂ ਇਹ ਕਹਿੰਦਾ ਸੀ ਵੀ ਕਿਉਂ ਨਾ ਜੇ ਤੁਸੀਂ 100 ਜਾਂ 200 ਰੁਪਈਏ ਹੀ ਖਰਚਣਾ, ਕਿਉਂ ਨਾ ਕੋਈ ਤੁਸੀਂ ਇੱਕ ਚੱਪਲਾਂ ਦਾ ਜੋੜਾ ਲੈ ਲਓ, ਕਿਉਂ ਨਾ ਤੁਸੀਂ ਕੋਈ ਬੂਟਾਂ ਦਾ ਜੋੜਾ ਲੈ ਲਓ, ਆਪਾਂ ਪ੍ਰਾਇਮਰੀ ਸਕੂਲ ਦੇ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਤੱਕ ਪਹੁੰਚਦੇ ਕਰ ਦਈਏ। ਜੇ ਤੁਸੀਂ ਜ਼ਰੂਰੀ ਸਮਝੋ ਤਾਂ ਪਹਿਲੀ ਗੱਲ ਤਾਂ ਤੁਸੀਂ ਆਓ, ਆਪਾਂ ਇੱਥੇ ਆ ਕੇ ਕੋਈ ਕੈਂਪ ਲਾਵਾਂਗੇ, ਅਗਲੇ ਸਾਲ ਨੂੰ ਆਪਾਂ ਹੋ ਸਕਦਾ ਕੋਈ ਹੋਰ ਪ੍ਰੋਗਰਾਮ ਵੀ ਸਮਾਜ ਸੇਵਾ ਦਾ ਲਿਖਾਂਗੇ, ਤਾਂ ਆਪਾਂ ਉਹਦੇ ਵਿੱਚ ਯੋਗਦਾਨ ਪਾ ਦਈਏ, ਜਿਹੜਾ ਪੈਸਾ ਉਹ ਵੇਸਟ ਨਾ ਜਾਵੇ। ਮੇਰਾ ਕੇਕ ਰੋਕਣ ਦਾ ਮਤਲਬ ਇਹ ਸੀਗਾ ਕਿਉਂਕਿ ਕੇਕ ਹਜ਼ਾਰਾਂ ਦੀ ਗਿਣਤੀ 'ਚ ਹੋ ਜਾਂਦੇ ਆ, ਤਾਂ ਫਿਰ ਇੰਨਿਆਂ ਨੂੰ ਕੱਟਣਾ, ਇੰਨਿਆਂ ਨੂੰ ਉਹ ਖਵਾਉਣੇ ਹੀ ਪੈਣਗੇ ਕਿਸੇ ਨੂੰ ਫਿਰ ਨਾ ਕਿਤੇ ਕਰਕੇ, ਤਾਂ ਕਰਕੇ ਉਹ ਇੱਕ ਵੇਸਟੇਜ ਹੈ ਲੱਗੀ ਮੈਨੂੰ। ਇਹਨਾਂ ਨੇ ਸਾਡੇ ਤਾਂ ਮੱਥੇ ਤੇ ਲਿਖਤਾ ਬਾਗੀ। ਬੇਸ਼ੱਕ ਸਾਡਾ ਕਿਰਦਾਰ ਦੇਸ਼ ਪ੍ਰਤੀ ਰਿਹਾ ਹੋਵੇ, ਮੈਂ ਸਾਬਕਾ ਫੌਜੀ ਰਿਹਾ ਹੋਵਾਂ, ਉਹ ਗੱਲਾਂ ਤਾਂ ਨਜ਼ਰਅੰਦਾਜ਼ ਹੀ ਕਰਤੀਆਂ। ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ, ਖਾਸ ਕਰਕੇ ਸੈਂਟਰ ਗੌਰਮੈਂਟ ਤੋਂ, ਵੀ ਇੱਕ ਥੱਪੜ ਵੱਜਿਆ, ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ। ਯਾਰ ਇੱਕ ਕੁੜੀ ਤਲਵਾਰ ਦੇ ਨਾਲ ਵੱਢਤੀ ਮੋਹਾਲੀ ਕਿਸੇ ਨੇ, ਉਹਦਾ ਜ਼ਿਕਰ ਹੈ, ਇੰਨੇ ਬੇਰਹਿਮੀ ਦੇ ਨਾਲ ਉਸ ਬੱਚੀ ਦਾ ਕਤਲ ਕਰਤਾ। ਯਾਰ ਕੋਈ ਕਤਲ ਦੀ ਤਾਂ ਕੋਈ ਸਜ਼ਾ ਹੀ ਨਹੀਂ ਰਹੀ ਪੰਜਾਬ ਦੇ ਵਿੱਚ, ਕੋਈ ਡਰ ਹੀ ਨਹੀਂ ਹੈਗਾ ਕਤਲ ਕਰਨ ਦਾ, ਤਾਂ ਕੋਈ ਗੋਲੀ ਨਾਲ ਕਰੇ, ਕੋਈ ਤਲਵਾਰ ਨਾਲ ਵੱਢ ਕੇ ਕਰੇ। ਲਾਅ ਐਂਡ ਆਰਡਰ ਦੀ ਹਾਲਤ ਕਿੱਥੇ ਪਹੁੰਚ ਗਈ ਸਾਡੇ ਪੰਜਾਬ।
ਪਟਿਆਲਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਮੋਬਾਈਲ ਟਾਵਰਾਂ ਤੋਂ ਸੈਂਸਿਟਿਵ ਉਪਕਰਨ ਚੋਰੀ ਕਰਨ ਵਾਲੇ ਅੰਤਰਰਾਜੀ ਗਿਰੋਹ ਦੇ 8 ਮੈਂਬਰਾਂ ਨੂੰ ਕਾਬੂ ਕੀਤਾ ਹੈ। ਫੜੇ ਗਏ ਵਿਅਕਤੀਆਂ ਕੋਲੋਂ ਕਰੀਬ 1 ਕਰੋੜ 50 ਲੱਖ ਰੁਪਏ ਦੇ ਮੋਬਾਈਲ ਉਪਕਰਨ ਬਰਾਮਦ ਕੀਤੇ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਟਿਆਲਾ ਦੇ ਐਸਐਸਪੀ ਨੇ ਦੱਸਿਆ ਹੈ ਕਿ ਇਹ ਗੈਂਗ ਮੁੱਖ ਤੌਰ ਤੇ ਮੋਬਾਈਲ ਟਾਵਰਾਂ ਤੇ ਲੱਗੇ RRU ਅਤੇ BTS ਵਰਗੇ ਸੈਂਸਿਟਿਵ ਉਪਕਰਨਾਂ ਦੀ ਚੋਰੀ ਕਰਦਾ ਸੀ, ਜਿਸ ਤੋਂ ਬਿਨਾਂ ਮੋਬਾਈਲ ਟਾਵਰ ਕੰਮ ਕਰਨਾ ਬੰਦ ਕਰ ਦਿੰਦਾ ਹੈ। ਗ੍ਰਿਫਤਾਰ ਕੀਤੇ ਗਏ ਗੈਂਗ ਦੇ ਜ਼ਿਆਦਾ ਮੈਂਬਰ ਪਹਿਲਾਂ ਮੋਬਾਈਲ ਟਾਵਰਾਂ ਨੂੰ ਮੇਨਟੇਨ ਕਰਨ ਵਾਲੀਆਂ ਕੰਪਨੀਆਂ ਵਿੱਚ ਕੰਮ ਕਰਦੇ ਰਹੇ ਨੇ। ਇਹ ਗੈਂਗ ਹੁਣ ਤੱਕ ਪੰਜਾਬ ਦੇ ਪਟਿਆਲਾ, ਰਾਜਪੁਰਾ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਬਠਿੰਡਾ ਦੇ ਕਰੀਬ 60 ਤੋਂ ਵੀ ਜ਼ਿਆਦਾ ਮੋਬਾਈਲ ਟਾਵਰਾਂ ਤੋਂ ਉਪਕਰਨ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੈ। ਗ੍ਰਿਫਤਾਰ ਦੋਸ਼ੀਆਂ ਵਿੱਚ ਕਈਆਂ ਤੇ ਪਹਿਲਾਂ ਵੀ ਦਿੱਲੀ ਅਤੇ ਹੋਰ ਸੂਬਿਆਂ ਵਿੱਚ ਮੋਬਾਈਲ ਉਪਕਰਨ ਚੋਰੀ ਕਰਨ ਦੇ ਮਾਮਲੇ ਦਰਜ ਹਨ। ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ 13 ਜੂਨ ਤੱਕ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ।
ਇਸ ਗਰੁੱਪ ਨੇ ਪੂਰੇ ਇੰਡੀਆ 'ਚ ਕੋਈ 8 ਤੋਂ 10 ਹਜ਼ਾਰ ਵਾਰਦਾਤਾਂ ਨੂੰ ਚੋਰੀ ਦੀਆਂ ਅੰਜਾਮ ਦਿੱਤਾ ਹੈ ਤੇ ਇਕੱਲੇ ਜੇ ਆਪਾਂ ਪੰਜਾਬ 'ਚ ਵੇਖੀਏ ਤੇ 100 ਪਲੱਸ ਵਾਰਦਾਤਾਂ ਇਹਨਾਂ ਨੇ ਮੋਬਾਈਲ ਟਾਵਰਾਂ ਤੋਂ ਇਹ ਦੋਨੇ ਇਕਵਿਪਮੈਂਟ ਚੋਰੀ ਕੀਤੇ। ਇਸ ਇਕਵਿਪਮੈਂਟ ਨੂੰ ਚੋਰੀ ਕਰਕੇ ਜਦੋਂ ਟਾਵਰ ਨੂੰ ਨੁਕਸਾਨ ਹੋ ਗਿਆ ਤੇ ਇੱਕ ਤੇ ਇੰਟਰਨੈਟ ਕਨੈਕਟੀਵਿਟੀ, ਜਿਹੜਾ ਆਪਾਂ ਬਾਰ-ਬਾਰ ਕਹਿੰਦੇ ਆ ਨਾ, ਕਾਲ ਡ੍ਰੌਪ ਹੋ ਗਈ, ਕਾਲ ਨਹੀਂ ਲੱਗ ਰਹੀ, ਇੱਕ ਤੇ ਇੰਟਰਨੈਟ ਕਨੈਕਟੀਵਿਟੀ ਦਾ ਨੁਕਸਾਨ ਹੁੰਦਾ।
ਦੂਜਾ, ਟੈਲੀਕਾਮ ਕੰਪਨੀ ਦਾ ਵਿੱਤੀ ਨੁਕਸਾਨ ਹੁੰਦਾ ਆ। ਤੀਜਾ, ਇੰਟਰਨੈਟ ਇੱਕ ਐਸੈਂਸ਼ੀਅਲ ਸਰਵਿਸ ਹੈਗੀ ਆ, ਉਹਦਾ ਵੀ ਨੁਕਸਾਨ ਹੁੰਦਾ। ਉਸ ਤੋਂ ਇਲਾਵਾ ਜੇ ਪੰਜਾਬ ਦਾ ਜਿਹੜਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ, ਉੱਥੇ ਜੇਕਰ ਇਹ ਇਕਵਿਪਮੈਂਟ ਚੋਰੀ ਕਰ ਲੈਣ ਤੇ ਉਹ ਦੂਜੇ ਮੁਲਕ ਦੀ ਏਜੰਸੀਆਂ ਜਿਹੜੀਆਂ ਨੇ, ਉਹ ਇਸ ਟਾਵਰ ਨੂੰ ਹੈਕ ਕਰਕੇ ਇੰਡੀਆ ਦੇ ਇੰਟਰਨੈਟ ਕਨੈਕਸ਼ਨ ਦੇ ਰਾਹੀਂ ਕੋਈ ਵੀ ਹੈਕਿੰਗ ਦੀ ਸਕੀਮ ਨੂੰ ਅੰਜਾਮ ਦੇ ਸਕਦੇ। ਇਹਨਾਂ ਤੋਂ ਸਾਨੂੰ ਵੱਡੀ ਮਾਤਰਾ 'ਚ, ਇਹਨਾਂ ਨੇ ਜਿਵੇਂ ਦੱਸਿਆ ਕਿ 56 56 ਤੇ RRU unit ਨੇ, 2 BTS unit ਨੇ, 51 BTS card ਨੇ ਤੇ ਜੇ ਸਾਰੇ ਇਕਵਿਪਮੈਂਟ ਦੀ ਆਪਾਂ ਕੁੱਲ ਕੀਮਤ ਵੇਖੀਏ ਤੇ 1.5 ਤੋਂ 2 ਕਰੋੜ ਰੁਪਏ ਦੀ ਰਿਕਵਰੀ ਹੈਗੀ ਹੈ। ਇਹਦੇ ਨਾਲ ਸਾਡੀ 60 ਪਲੱਸ, 60 ਤੋਂ ਜ਼ਿਆਦਾ ਵਾਰਦਾਤਾਂ ਟਰੇਸ ਹੋਈਆਂ ਨੇ। ਹੁਣ ਤੱਕ 8 ਮੈਂਬਰ ਅਸੀਂ ਅਰੈਸਟ ਕੀਤੇ ਆ। ਇਹਨਾਂ ਮੈਂਬਰਾਂ ਚੋਂ ਪਟਿਆਲੇ ਦੇ, ਰਾਜਪੁਰੇ ਦੇ, ਦਿੱਲੀ ਦੇ, ਬਿਹਾਰ ਦੇ ਇਹ 8 ਆਰੋਪੀ ਨੇ। ਮੇਨ ਆਰੋਪੀ ਜਿਹੜਾ ਸੁਭਾਸ਼ ਕੁਮਾਰ ਆ, ਉਹਨੇ 16 ਸਾਲ ਮੋਬਾਈਲ ਰਿਪੇਅਰ ਕੰਪਨੀ 'ਚ ਕੰਮ ਕੀਤਾ, ਮਤਲਬ ਉਹਨੂੰ ਤਜਰਬਾ ਹੈਗਾ ਆ ਕਿ ਕਿਵੇਂ ਟੈਕਨੀਕਲ ਚੋਰੀਆਂ ਨੂੰ ਅੰਜਾਮ ਦੇਣਾ ਹੈ। ਤੇ ਮੈਂ ਮੰਨਦਾ ਹਾਂ ਕਿ ਪਟਿਆਲਾ ਪੁਲਿਸ ਨੇ ਬੜੀ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ, ਵੱਡੀ ਮਾਤਰਾ 'ਚ ਰਿਕਵਰੀ ਕਰਦੇ ਹੋਏ ਇਸ ਪੂਰੇ ਮੋਡਿਊਲ ਨੂੰ ਬਸਟ ਕੀਤਾ। ਅਸੀਂ ਅੱਗੇ ਵੀ ਇਹਦੇ 'ਚ ਫਾਰਵਰਡ ਅਤੇ ਬੈਕਵਰਡ ਲਿੰਕੇਜ ਇਨਸ਼ੋਰ ਕਰਾਂਗੇ।
ਭਵਾਨੀਗੜ੍ਹ ਦੇ ਨੈਸ਼ਨਲ ਹਾਈਵੇ ਤੇ ਸੜਕ ਪਾਰ ਕਰ ਰਹੀ ਇੱਕ ਲੜਕੀ ਨੂੰ ਟਰੱਕ ਨੇ ਦਰੜ ਦਿੱਤਾ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਲੜਕੀ ਦੀ ਪਹਿਚਾਣ ਬਬਲੀ ਕੌਰ ਵਾਸੀ ਭਵਾਨੀਗੜ੍ਹ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਉਕਤ ਲੜਕੀ ਪੈਦਲ ਜਾਂਦੇ ਸਮੇਂ ਨੈਸ਼ਨਲ ਹਾਈਵੇ ਦੇ ਕੱਟ ਤੋਂ ਬਲਿਆਲ ਰੋਡ ਵੱਲ ਜਾ ਰਹੀ ਸੀ ਤਾਂ ਅਚਾਨਕ ਉਸ ਦੇ ਸਾਹਮਣੇ ਆਏ ਟਰੱਕ ਨੇ ਉਸ ਨੂੰ ਆਪਣੀ ਲਪੇਟ 'ਚ ਲੈ ਲਿਆ। ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਟਰੱਕ ਨੂੰ ਕਬਜ਼ੇ ਵਿੱਚ ਲੈ ਲਿਆ। ਪੁਲਿਸ ਦਾ ਕਹਿਣਾ ਹੈ ਕਿ ਟਰੱਕ ਦੇ ਡਰਾਈਵਰ ਨੂੰ ਵੀ ਜਲਦ ਕਾਬੂ ਕਰ ਲਿਆ ਜਾਏਗਾ।
ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਬਲਿਆਲ ਰੋਡ ਤੇ ਜਿਹੜਾ ਹੈਗਾ ਇੱਕ ਟਰੱਕ ਨਾਲ ਇੱਕ ਲੜਕੀ ਬਬਲੀ ਕੌਰ ਪੁੱਤਰੀ ਨਾਹਰ ਸਿੰਘ ਵਾਸੀ ਸ੍ਰੀ ਰਵਿਦਾਸ ਕਲੋਨੀ ਭਵਾਨੀਗੜ੍ਹ ਦਾ ਮਤਲਬ ਜਿਹੜਾ ਹੈਗਾ ਮੌਤ ਹੋ ਗਈ ਹੈ ਟਰੱਕ ਨਾਲ ਐਕਸੀਡੈਂਟ ਹੋਣ ਕਰਕੇ, ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪੁੱਜੇ। ਕੁਛ ਲੋਕ ਜਿਹੜੇ ਆ ਮੌਕੇ ਤੇ ਐਗਰੈਸਿਵ ਹੋ ਰਹੇ ਸੀਗੇ, ਉਹਨਾਂ ਨੂੰ ਸਮਝਾ ਬੁਝਾ ਕੇ ਜਿਹੜਾ ਹੈਗਾ ਮਤਲਬ ਉਹ ਉੱਥੋਂ ਸ਼ਾਂਤ ਕੀਤਾ ਗਿਆ ਤੇ ਜਿਹੜਾ ਹੈਗਾ ਇਹਨਾਂ ਦੇ ਵਾਰਸਾਂ ਦੇ ਬਿਆਨ ਲੈਣ ਉਪਰੰਤ ਜਿਹੋ ਜਿਹੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ 'ਚ ਲਿਆਂਦੀ ਜਾਊਗੀ।
ਧੂਰੀ ਦੇ ਮਲੇਰਕੋਟਲਾ ਰੋਡ ਤੇ ਕਾਰ ਅਸੈਸਰੀ ਦੀ ਦੁਕਾਨ ਨੂੰ ਅੱਗ ਲੱਗ ਗਈ, ਜਿਸ ਨਾਲ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਅੱਗ ਲੱਗਣ ਦਾ ਕਾਰਨ ਬਿਜਲੀ ਦਾ ਸ਼ਾਰਟ ਸਰਕਟ ਹੋਣਾ ਦੱਸਿਆ ਜਾ ਰਿਹਾ ਹੈ। ਅੱਗ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ। ਇਸ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਅੱਗ ਲੱਗਣ ਦੀ ਘਟਨਾ ਨਾਲ ਦੁਕਾਨ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਨੁਕਸਾਨ ਦੇ ਲਈ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਸੰਗਰੂਰ ਵਿਖੇ ਇੱਕ ਵੱਖਰੀ ਤਰ੍ਹਾਂ ਦਾ ਮਾਮਲਾ ਵੀ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਨੂੰ ਨਿੱਜੀ ਫਾਈਨੈਂਸ ਕੰਪਨੀ 'ਚ ਰੱਖਿਆ ਆਪਣਾ ਸੋਨਾ ਵਾਪਸ ਲੈਣ ਲਈ ਭਟਕਣਾ ਪੈ ਰਿਹਾ ਹੈ। ਫਾਈਨਾਂਸ ਕੰਪਨੀ ਦੀ ਇੱਕ ਮੁਲਾਜ਼ਮ ਵੱਲੋਂ ਕੀਤੇ ਘਪਲੇ ਕਾਰਨ ਉਸ ਦਾ ਸੋਨਾ ਫਰੀਜ਼ ਹੋ ਗਿਆ। ਪੀੜਤ ਨੌਜਵਾਨ ਨੇ ਦੱਸਿਆ ਕਿ ਉਸਨੇ ਸੋਨੇ ਬਦਲੇ 1 ਲੱਖ ਰੁਪਏ ਦਾ ਲੋਨ ਲਿਆ ਸੀ। ਉਸਨੇ 60,000 ਰੁਪਏ ਪਹਿਲਾਂ ਹੀ ਵਾਪਸ ਕਰ ਦਿੱਤੇ ਸੀ, ਜਿਸ ਦੀ ਰਸੀਦ ਵੀ ਉਸ ਦੇ ਕੋਲ ਹੈ ਅਤੇ ਹੁਣ ਜਦੋਂ ਉਹ ਬਾਕੀ ਦੇ 40,000 ਰੁਪਏ ਲੈ ਕੇ ਆਪਣਾ ਸੋਨਾ ਲੈਣ ਲਈ ਆਇਆ ਤਾਂ ਉਸ ਕੋਲੋਂ ਪੂਰਾ 1 ਲੱਖ ਰੁਪਇਆ ਮੰਗਿਆ ਜਾ ਰਿਹਾ ਹੈ। ਫਾਈਨਾਂਸ ਕੰਪਨੀ ਦੇ ਕਰਮਚਾਰੀਆਂ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਇੱਕ ਮੁਲਾਜ਼ਮ ਵੱਲੋਂ ਕੀਤੇ ਘਪਲੇ ਤੋਂ ਬਾਅਦ ਉਸ ਦੀ ਜਾਂਚ ਪੁਲਿਸ ਕਰ ਰਹੀ ਹੈ, ਜਿਸ ਕਾਰਨ ਇਹ ਸਾਰੀ ਪਰੇਸ਼ਾਨੀ ਆ ਰਹੀ ਹੈ। ਪੰਜਾਬੀ ਦੇ ਇਸ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲਈ ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਤੇ ਆਓ ਜਾਂਦੇ ਜਾਂਦੇ ਇੱਕ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਤੇ।